ਆਵੇ ਤੋਂ।
ਕਿਹੜੇ ਪਿੰਡ ਤੋਂ ਹੈ? ਆਵੇ ਬਸਤੀ ਤੋਂ। ਕੀ ਨਾਮ ਹੈ?
ਵਿਸ਼ੂ।
ਹੈ?
ਵਿਸ਼ੂ, ਵਿਸ਼ੂ।
ਤੇਰੇ ਨਾਲ ਦੇ ਮੁੰਡੇ ਦਾ ਨਾਂ ਕੀ ਜਿਹੜਾ ਤੇਰੇ ਨਾਲ ਭੱਜਿਆ?
ਡੈਡੀ ਦਾ ਨਾਮ ਕੀ ਹੈ?
ਡੈਡੀ ਦਾ ਨਾਮ ਵਿਕਰਮ।
ਘਰ ਦਾ ਨੰਬਰ ਕੀ ਤੇਰੇ?
ਹਾਂਜੀ, ਪੰਜ ਸੌ ਪੰਜ।
ਤੇ ਕੀ ਖੋਇਆ ਸੀ ਉਹਨੇ?
ਬਾਈ ਯਾਰ, ਗਲਤੀ ਨਾਲ ਪਰਸ ਖੋਇਆ ਗਿਆ।
ਫਾਲਤੂ ਨਹੀਂ, ਪਰਸ ਖੋਇਆ ਗਿਆ। ਪੈਸੇ ਕਿੱਥੇ ਗਏ ਆ?
ਬਾਈ, ਪੈਸੇ ਬਾਈ ਉਹਨਾਂ ਨੂੰ ਦੇ ਦੇ।
ਹੈਂ?
ਖਾਲੀ ਪਰਸ
ਖਾਲੀ ਪਰਸ ਮੁੜਿਆ।
ਕਸਮ ਲੱਗੇ ਬਾਈ।
ਇਹਦੇ ਪਰਸ ਵਿਖਾ ਦੇ।
ਪੈਸੇ ਹੋਰ ਕੀ ਖੋਇਆ? ਹੋਰ ਕੀ ਖੋਇਆ ਪਰਸ ਦੇ ਨਾਲ?
ਫੋਨ ਵੀ ਬਾਈ ਉਹਨਾਂ ਦੇ।
ਫੋਨ ਖੋਇਆ ਸੀਗਾ?
ਫੋਨ ਦੇਤਾ, ਹਾਂਜੀ।
ਕਿ- ਕਿੱਥੋਂ ਖੋਇਆ ਹੈਗਾ?
ਆ ਇੱਥੋਂ ਜੀਰਾ ਰੋਡ ਤੋਂ।
ਤੇਰੇ ਨਾਲ ਦੇ ਮੁੰਡੇ ਦਾ ਨਾਂ ਕੀ ਏ?
ਜੀਰਾ ਰੋਡ ਤੋਂ। ਜੀਰਾ ਰੋਡ ਤੋਂ ਹੋਇਆ। ਨ- ਕਿੰਨੇ ਕਿੰਨੇ ਨੇ ਸੀਗੇ? ਦੋ ਜਣੇ ਸੀਗੇ। ਤੇ ਪਹਿਲਾਂ ਕਿੰਨੇ ਖੋਏ ਗਏ ਆ? ਪਹਿਲਾਂ ਕਿੰਨੇ ਫੋਨ ਖੋਏ ਆ?
ਪਹਿਲਾਂ ਬਾਈ ਇੱਕ ਆ, ਸਭ ਤੋਂ ਪਹਿਲਾਂ।
ਇੱਕ ਹੋਇਆ।
ਆਹੀ ਕੋਈ ਆਹੀ ਕੰਮ ਹੈ ਬਾਈ, ਕਸਮ ਲੱਗਿਆ।
ਸਹੀ ਦੱਸ, ਪਹਿਲਾਂ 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 ਪਰਚਾ ਹੈਗਾ ਕੋਈ? ਪਹਿਲਾਂ ਪਰਚਾ ਹੈਗਾ ਕੋਈ?
ਉਹ ਤੇਰੇ ਨਾਲ ਦੇ ਮੁੰਡੇ ਦਾ ਨਾਂ ਕੀ ਜਿਹੜੇ ਨਾਲ ਲੈ ਕੇ ਤੂੰ ਉਹਦੀ ਚੋਰੀ ਕੀਤੀ?
ਹਾਂਜੀ, ਮਿੱਕੀ ਮਿੱਕੀ ਜੀ।